ਇੰਨੀ ਜ਼ਿਆਦਾ ਗਰਮੀ ਦੇ ਵਿੱਚ ਹਜ਼ਾਰਾਂ ਤਰ੍ਹਾਂ ਦੀਆਂ ਬਿਮਾਰੀਆਂ ਹੋ ਜਾਂਦੀਆਂ ਨੇ, ਤਾਂ ਇਹਨਾਂ ਚੀਜ਼ਾਂ ਤੋਂ ਬਚਣ ਲਈ ਆਪਾਂ ਨੂੰ ਚਾਹੀਦਾ ਕਿ ਇਹੋ ਜਿਹਾ ਸ਼ਰਬਤ ਵੀ ਜਿਹੜਾ ਗਰਮੀ ਵੀ ਦੂਰ ਕਰੇ ਤੇ ਆਪਣੇ ਪੇਟ ਲਈ ਵੀ ਸਹੀ ਹੋਵੇ। ਗਰਮੀਆਂ ਦੇ ਵਿੱਚ ਜਿਹੜੀ ਜ਼ਿਆਦਾ ਪ੍ਰੋਬਲਮ ਪੇਟ ਦੇ ਵਿੱਚ ਹੀ ਹੋ ਜਾਂਦੀ ਹੈ, ਤੇ ਚਲੋ ਜੀ ਫਿਰ ਅੱਜ ਆਪਾਂ ਇਹ ਸੌਂਫ ਤੇ ਮਿਸ਼ਰੀ ਦਾ ਸ਼ਰਬਤ ਬਣਾ ਰਹੇ ਹਾਂ, ਜਿਹੜਾ ਕਿ ਆਪਣੇ ਪੇਟ ਲਈ ਵੀ ਬਹੁਤ ਵਧੀਆ ਤੇ ਗਰਮੀ ਨੂੰ ਵੀ ਦੂਰ ਭਜਾਊਗਾ। ਇਹਨੂੰ ਬਣਾਉਣਾ ਬਹੁਤ ਆਸਾਨ ਹੈ। ਇਹਨੂੰ ਬਣਾ ਕੇ ਤੁਸੀਂ ਸਟੋਰ ਕਰਕੇ ਜਿਹੜਾ 7-8 ਮਹੀਨੇ ਰੱਖ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਠੰਡੀ ਠੰਡੀ ਇੱਕ ਡਰਿੰਕ ਬਣਾ ਕੇ ਤਿਆਰ ਕਰਾਂਗੇ ਤੇ ਇਸ ਡਰਿੰਕ ਦਾ ਪਾਊਡਰ ਆਪਾਂ ਪਹਿਲੇ ਤਿਆਰ ਕਰਕੇ ਜਿਹੜਾ ਸਟੋਰ ਕਰਕੇ ਘਰੇ ਰੱਖ ਸਕਦੇ ਹਾਂ, ਤੇ ਇਹ ਆਪਾਂ ਨੂੰ ਗਰਮੀ ਤੋਂ ਵੀ ਬਚਾਊਗਾ ਤੇ ਆਪਣੇ ਪੇਟ ਲਈ ਵੀ ਬਹੁਤ ਸਹੀ ਹੈ। ਚਲੋ ਜੀ, ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਜਦੋਂ ਇਹ ਸ਼ਰਬਤ ਆਪਾਂ ਤਿਆਰ ਕਰਨਾ ਤਾਂ ਉਹਦੇ ਲਈ ਆਪਾਂ ਨੂੰ ਇੱਕ ਤਾਂ ਗੂੰਦ ਚਾਹੀਦੀ ਹੈ। ਗੂੰਦ ਨੂੰ ਆਪਾਂ ਭਿਉਂ ਕੇ ਪਹਿਲਾਂ ਹੀ ਰੱਖ ਦਿਆਂਗੇ। ਇੱਕ ਚਮਚ ਗੂੰਦ ਦਾ ਜਿਹੜਾ ਪਾਣੀ ਦੇ ਵਿੱਚ ਭਿਉਂ ਕੇ ਆਪਾਂ ਸਾਈਡ ਤੇ ਰੱਖ ਦਿੰਨੇ ਆ। ਤੇ ਇੱਧਰ ਆਪਾਂ ਨੂੰ ਚਾਹੀਦੇ ਆ ਸਬਜ਼ਾ ਸੀਡਸ, ਇਹ ਵੀ ਇੱਕ ਚਮਚਾ ਜਿਹੜਾ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਜਿਹੜਾ ਸਾਈਡ ਤੇ ਰੱਖ ਦਿਆਂਗੇ। ਤੇ ਸਭ ਤੋਂ ਪਹਿਲਾਂ ਇਹ ਸ਼ਰਬਤ ਬਣਾਉਣ ਲਈ ਮੈਂ ਤੁਹਾਨੂੰ ਇੱਥੇ ਸਮਾਨ ਦੱਸ ਦਿੰਨੀ ਆ ਵੀ ਆਪਾਂ ਨੂੰ ਕੀ ਕੀ ਚਾਹੀਦਾ। ਇਹ ਆਪਣੇ ਕੋਲੇ ਹੈਗੀ ਆ ਮਿਸ਼ਰੀ, ਇਹ ਕਾਲਾ ਨਮਕ ਹੈ, ਧਾਗੇ ਵਾਲੀ ਮਿਸ਼ਰੀ ਹੈ ਆਪਣੇ ਕੋਲੇ 20 ਕੁ ਰੁਪਏ ਦੀ। ਤੇ ਕਾਲੇ ਨਮਕ ਦਾ ਅੱਧਾ ਕੁ ਚਮਚ ਲੈਤਾ ਤੇ ਅੱਧੀ ਕੌਲੀ ਹੈ ਜਿਹੜੀ ਆਪਣੇ ਕੋਲੇ ਹੈਗੀ ਹੈ ਜੀ ਸੌਂਫ ਦੀ। ਤੇ ਇਹ ਆਪਣੇ ਕੋਲੇ ਹੈਗੀਆਂ ਨੇ ਕਾਲੀਆਂ ਮਿਰਚਾਂ ਤੇ ਇਹ ਆਪਣੇ ਕੋਲੇ ਹੈਗੀ ਹੈ ਖਸਖਸ, ਇਹ ਵੀ 2 ਕੁ ਚਮਚ ਹੈ ਛੋਟੇ ਜੋ ਨਾਰਮਲ ਆਪਾਂ ਘਰੇ ਵਰਤਦੇ ਹਾਂ। ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਇਸ ਸ਼ਰਬਤ ਨੂੰ ਬਣਾਉਣ ਦੇ ਲਈ। ਚਲੋ ਜੀ, ਆਪਾਂ ਇਹਨੂੰ ਬਣਾਉਣਾ ਸਟਾਰਟ ਕਰਦੇ ਹਾਂ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਮਿਕਸੀ ਦੇ ਵਿੱਚ ਪਾਵਾਂਗੇ ਸੌਂਫ, ਉਸ ਤੋਂ ਬਾਅਦ ਇਹਦੇ ਵਿੱਚ ਪਾ ਦਿਆਂਗੇ ਮਿਸ਼ਰੀ। ਮਿਸ਼ਰੀ ਕੋਸ਼ਿਸ਼ ਕਰਿਓ ਵੀ ਤੁਸੀਂ ਇਹ ਧਾਗੇ ਵਾਲੀ ਵਰਤਿਓ। ਕਾਲੀਆਂ ਮਿਰਚਾਂ ਐਡ ਕਰ ਦਿਆਂਗੇ ਇਹਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਖਸਖਸ ਐਡ ਕਰ ਦਿਆਂਗੇ ਤੇ ਫਿਰ ਇਹਦੇ ਵਿੱਚ ਕਾਲਾ ਨਮਕ ਐਡ ਕਰ ਦਿਆਂਗੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਬਿਲਕੁਲ ਇਸ ਤਰੀਕੇ ਦਾ ਬਰੀਕ ਪਾਊਡਰ ਬਣਾ ਲਿਆ ਆਪਾਂ, ਦੇਖੋ ਜੀ। ਤੇ ਵੈਸੇ ਵੀ ਤੁਹਾਨੂੰ ਪਤਾ ਵੀ ਜਿਹੜੀ ਸੌਂਫ ਹੈ ਉਹ ਪੇਟ ਲਈ ਕਿੰਨੀ ਚੰਗੀ ਹੁੰਦੀ ਹੈ, ਸਪੈਸ਼ਲ ਹਾਜ਼ਮੇ ਲਈ ਵੀ ਬਹੁਤ ਵਧੀਆ ਰਹਿੰਦੀ ਹੈ। ਤੇ ਗਰਮੀ ਦੇ ਵਿੱਚ ਤਾਂ ਜੇਕਰ ਇਸ ਤਰੀਕੇ ਦਾ ਆਪਾਂ ਸ਼ਰਬਤ ਬਣਾਉਣੇ ਆ ਨਾ, ਤਾਂ ਫਿਰ ਉਹਦੇ ਤਾਂ ਕੀ ਕਹਿਣੇ ਆ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਬਣਾ ਲਿਆ ਤੇ ਇਹਨੂੰ ਆ ਜਿਹੜਾ ਹੁਣ ਆਪਾਂ ਛਾਣ ਕੇ ਤਿਆਰ ਕਰਾਂਗੇ ਵੀ ਇਹਦੇ ਵਿੱਚ ਛੋਟੀਆਂ ਮੋਟੀਆਂ ਜੋ ਡਲੀਆਂ ਹੋਈਆਂ ਮਿਸ਼ਰੀ ਦੀਆਂ ਜਾਂ ਸੌਂਫ ਦੇ ਜੋ ਛਿਲਕੇ ਹੋਏ ਉਹ ਅਲੱਗ ਹੋ ਜਾਣਗੇ, ਕਿਉਂਕਿ ਜਦੋਂ ਆਪਾਂ ਇਹ ਸ਼ਰਬਤ ਬਣਾਵਾਂਗੇ ਫਿਰ ਉਹਦੇ ਵਿੱਚੋਂ ਵਧੀਆ ਨਹੀਂ ਲੱਗਣੇ। ਸੋ ਇਹਨੂੰ ਛਾਣ ਕੇ ਇਸ ਤਰੀਕੇ ਨਾਲ ਆਪਾਂ ਤਿਆਰ ਕਰ ਲਿਆ। ਤੇ ਲਓ ਜੀ, ਇਹ ਆਪਣਾ ਸ਼ਰਬਤ ਵਾਲਾ ਜਿਹੜਾ ਪਾਊਡਰ ਹੈ ਬਣ ਕੇ ਆਪਣੇ ਕੋਲੇ ਤਿਆਰ ਹੋ ਗਿਆ। ਜਿਹੜਾ ਇਹ ਬਚ ਗਿਆ ਨਾ ਛਾਲਣੀ ਦੇ ਵਿੱਚ, ਇਹਨੂੰ ਤੁਸੀਂ ਸਾਈਡ ਤੇ ਰੱਖ ਦਿਓ। ਤੇ ਇਹ ਬਿਲਕੁਲ ਆਪਣੇ ਕੋਲੇ ਬਰੀਕ ਪਾਊਡਰ ਬਣ ਕੇ ਤਿਆਰ ਹੋ ਗਿਆ, ਦੇਖੋ ਇਸ ਤਰੀਕੇ ਨਾਲ। ਤੇ ਇਹਨੂੰ ਬਣਾ ਕੇ ਜਿਹੜਾ ਤੁਸੀਂ 7-8 ਮਹੀਨਿਆਂ ਤੋਂ ਲੈ ਕੇ 1 ਸਾਲ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਹੋ। ਕਿਸੇ ਵੀ ਏਅਰ ਟਾਈਟ ਡੱਬੇ ਦੇ ਵਿੱਚ ਐਡ ਕਰਕੇ ਤੁਸੀਂ ਰੱਖ ਦਿਓ।
ਤੇ ਮੈਂ ਡੱਬੀ ਦੇ ਵਿੱਚ ਕੱਢ ਦੂੰਗੀ। ਡੱਬੇ ਨੂੰ ਬਸ ਤੁਸੀਂ ਧੋ ਕੇ ਸੁਕਾ ਲਿਓ, ਉਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਤੇ ਹੁਣ ਜੀ ਇਹ ਆਪਾਂ ਜਿਹੜਾ ਸਟੋਰ ਕਰਕੇ ਇਸ ਤਰੀਕੇ ਨਾਲ ਰੱਖ ਦਿਆਂਗੇ ਤੇ ਇਹ ਇੱਕ ਡੱਬੀ ਭਰ ਕੇ ਤੇ ਆਪਣੇ ਕੋਲੇ ਡੋਂਗੇ ਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜਾ ਇਹ ਮਿਕਸ ਹੈ, ਯਾਨੀ ਕਿ ਇਹ ਪਾਊਡਰ ਹੈ, ਉਹ ਬਚ ਕੇ ਤਿਆਰ ਹੋ ਗਿਆ। ਦੇਖੋ, ਇਹਦੇ ਨਾਲ ਜਿਹੜਾ ਆਪਾਂ ਝਟਪਟ ਸ਼ਰਬਤ ਤਿਆਰ ਕਰ ਸਕਦੇ ਆ ਗਰਮੀ ਦੇ ਵਿੱਚ, ਜਦੋਂ ਵੀ ਮਨ ਕਰੇ ਬਸ ਤੁਸੀਂ ਇਹ ਡੱਬਾ ਕੱਢੋ, ਇਹਦੇ ਵਿੱਚੋਂ ਇਹ ਜਿਹੜਾ ਪਾਊਡਰ ਹੈ ਉਹਦੇ ਨਾਲ ਤੁਸੀਂ ਸ਼ਰਬਤ ਬਣਾ ਸਕਦੇ ਹੋ। ਸ਼ਰਬਤ ਕਿਸ ਤਰੀਕੇ ਨਾਲ ਤਿਆਰ ਕਰਨਾ ਉਹ ਵੀ ਅੱਗੇ ਤੁਹਾਨੂੰ ਦੱਸਦੀ ਹਾਂ। ਦੇਖੋ, ਇੰਨਾ ਪਾਊਡਰ ਆਪਣੇ ਕੋਲ ਇਹ ਬਚ ਕੇ ਤਿਆਰ ਹੋ ਗਿਆ, ਇਹਨੂੰ ਮੈਂ ਦੂਜੇ ਡੱਬੇ 'ਚ ਕੱਢ ਕੇ ਰੱਖ ਦੂੰਗੀ। ਤੇ ਇੱਧਰ ਜੀ ਗੂੰਦ ਵੀ ਤਿਆਰ ਹੋ ਗਈ ਹੈ ਦੇਖੋ। ਤੇ ਇੱਧਰ ਜਿਹੜੇ ਸਬਜ਼ਾ ਸੀਡਸ ਆਪਾਂ ਭਿਉਂ ਕੇ ਰੱਖੇ ਸੀ ਉਹ ਵੀ ਬਿਲਕੁਲ ਤਿਆਰ ਹੋ ਗਏ ਆ। ਦੇਖੋ, ਇਸ ਤਰੀਕੇ ਨਾਲ ਇਹ ਫੁੱਲ ਗਏ ਆ। ਤੇ ਹੁਣ ਆਪਾਂ ਇਹ ਸ਼ਰਬਤ ਤਿਆਰ ਕਰਦੇ ਹਾਂ ਠੰਡਾ ਠੰਡਾ। ਝਟਪਟ ਤਿਆਰ ਕਰ ਲਓਗੇ ਤੁਸੀਂ ਜੇਕਰ ਇਹ ਸਾਰਾ ਸਮਾਨ ਪਹਿਲਾਂ ਤਿਆਰ ਕਰਕੇ ਰੱਖ ਲਓਗੇ। ਇੱਕ ਬਰਤਨ ਦੇ ਵਿੱਚ ਆਪਾਂ 2-3 ਚਮਚੇ ਜਿਹੜੇ ਗੂੰਦ ਦੇ ਐਡ ਕਰ ਦਿਆਂਗੇ, ਮੈਂ 2 ਚਮਚੇ ਐਡ ਕਰਤੇ ਤੇ 2 ਚਮਚੇ ਆਪਾਂ ਸਬਜ਼ਾ ਸੀਡਸ ਦੇ ਐਡ ਕਰ ਦਿਆਂਗੇ। ਇਹ ਵੀ ਆਸਾਨੀ ਨਾਲ ਮਾਰਕੀਟ 'ਚੋਂ ਮਿਲ ਜਾਂਦੇ ਆ। ਹੁਣ ਇਹਦੇ ਵਿੱਚ 2-3 ਚਮਚੇ ਜਿਹੜਾ ਆਪਾਂ ਇਹ ਪਾਊਡਰ ਬਣਾਇਆ ਸ਼ਰਬਤ ਵਾਲਾ ਇਹ ਐਡ ਕਰ ਦਿਆਂਗੇ। ਇਹ ਤੁਸੀਂ ਜਿੰਨਾ ਸ਼ਰਬਤ ਤਿਆਰ ਕਰਨਾ ਉਸ ਹਿਸਾਬ ਨਾਲ ਕਰ ਸਕਦੇ ਹੋ। ਫਿਰ ਠੰਡਾ ਠੰਡਾ ਪਾਣੀ ਐਡ ਕਰ ਦਿਆਂਗੇ। ਤੇ ਹੁਣ ਜੀ ਆਪਾਂ ਨੂੰ ਚਾਹੀਦਾ ਫਰੈਸ਼ ਪੁਦੀਨਾ ਤੇ ਇਹਨੂੰ ਥੋੜ੍ਹਾ ਜਿਹਾ ਕ੍ਰਸ਼ ਕਰਕੇ ਐਡ ਕਰ ਦਿਆਂਗੇ ਇਸ ਤਰੀਕੇ ਨਾਲ। ਤੇ ਹੁਣ ਇਹਦੇ ਵਿੱਚ ਆਪਾਂ ਨਿੰਬੂ ਦਾ ਜੂਸ ਐਡ ਕਰ ਦਿਆਂਗੇ। ਮੈਂ ਇੱਕ ਨਿੰਬੂ ਦਾ ਜੂਸ ਐਡ ਕਰ ਦੂੰਗੀ। ਤੇ ਲਓ ਜੀ, ਸੁਪਰ ਹੈਲਥੀ ਸੁਪਰ ਟੇਸਟੀ ਹੈ ਜਿਹੜਾ ਇਹ ਬਣ ਕੇ ਆਪਣਾ ਸ਼ਰਬਤ ਠੰਡਾ ਠੰਡਾ ਹੋ ਗਿਆ ਤਿਆਰ। ਤੁਸੀਂ ਇਸ ਸ਼ਰਬਤ ਦੀ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਨਾ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਸੋ ਇਸ ਤਰੀਕੇ ਨਾਲ ਆਪਾਂ ਜਿਹੜਾ ਇਹਨੂੰ ਸਰਵ ਕਰ ਲਿਆ ਗਲਾਸ ਦੇ ਵਿੱਚ ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਡੈਕੋਰੇਟ ਕਰ ਦਿਆਂਗੇ ਲੈਮਨ ਸਲਾਈਸ ਦੇ ਨਾਲ। ਤੇ ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।